ਕੇ ਮੰਡੀਆਂ ਵਿੱਚ ਪਹੁੰਚ ਚੁੱਕੇ ਨੇ। ਉੱਥੇ ਹੀ ਕਈ ਕਿਸਾਨਾਂ ਜਿਹੜੀਆਂ ਫਸਲਾਂ ਨੇ ਉਹ ਕਈ ਹਾਦਸਿਆਂ ਕਰਕੇ ਸੜ ਕੇ ਸੁਆਹ ਵੀ ਹੋਈਆਂ ਨੇ, ਮੁਆਵਜ਼ੇ ਦੀ ਮੰਗ ਕੀਤੀ ਗਈ ਹੈ। ਪਰ ਅੱਜ ਦਾ ਸਾਡਾ ਜਿਹੜਾ ਮੁੱਦਾ ਹੈ ਕਿ ਜਿਹੜੀਆਂ ਮੰਡੀਆਂ ਨੇ ਵੱਡੇ ਵੱਡੇ ਦਾਅਵੇ ਤਾਂ ਕੀਤੇ ਗਏ ਜਿਹੜੇ ਸਾਡੇ ਮੰਤਰੀ ਹੈ ਕਟਾਰੂ ਚੱਕ ਉਹਨਾਂ ਦੇ ਵੱਲੋਂ ਕਿ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਨੇ, ਪਰ ਅੱਜ ਤੁਹਾਨੂੰ ਦਿਖਾਵਾਂਗੇ ਉਹਨਾਂ ਦਾਅਵਿਆਂ ਦੀ ਖੁੱਲਦੀ ਹੋਈ ਪੋਲ, ਕਰਾਂਗੇ ਪਰਦੇ ਫਾਸ਼। ਤਾਂ ਦੋਸਤੋ, ਅਸੀਂ ਕੋਸ਼ਿਸ਼ ਕਰਾਂਗੇ ਕਿ ਮੰਡੀਆਂ ਵਿੱਚ ਜਿਹੜੇ ਸਾਡੇ ਕਿਸਾਨ ਭਰਾ ਬੈਠੇ ਉਹਨਾਂ ਨਾਲ ਗੱਲਬਾਤ ਕਰਨ ਵੀ ਉਹ ਸਾਡੇ ਨਾਲ ਜੁੜ ਜਾਣ। ਪਰ ਤੁਹਾਨੂੰ ਦੱਸ ਦਿੰਦਾ, ਬਹੁਤ ਵੱਡੀ ਅਪਡੇਟ ਆ ਰਹੀ ਹੈ ਕਿ ਸੰਗਰੂਰ ਮੰਡੀ ਸਾਈਡ ਤੋਂ ਕਿ ਸੰਗਰੂਰ ਦੀ ਮੰਡੀ ਦੇ ਵਿੱਚ ਪਾਣੀ ਨਹੀਂ ਹੈ ਪੀਣ ਦੇ ਲਈ, ਉੱਥੇ ਜਿਹੜੀਆਂ ਸਹੂਲਤਾਂ ਨੇ ਉਹ ਨਹੀਂ ਮਿਲ ਰਹੀਆਂ ਕਿਸਾਨਾਂ ਨੂੰ। ਕਿਸਾਨ ਕਈ ਕਈ ਦਿਨਾਂ ਤੋਂ ਬੈਠੇ ਨੇ ਆਪਣੀਆਂ ਕਣਕਾਂ ਲੈ ਕੇ। ਸਾਡੇ ਨਾਲ ਜੁੜ ਚੁੱਕੇ ਨੇ ਮਾਲਵਿੰਦਰ ਜੀ। ਹੈਲੋ।
ਹੈਲੋ, ਹਾਂਜੀ।
ਹਾਂ ਮਾਲਵਿੰਦਰ ਜੀ, ਸਵਾਗਤ ਤੁਹਾਡਾ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਕਿਹੜੀ ਮੰਡੀ ਤੁਸੀਂ ਬੈਠੇ ਹੋ ਤੇ ਤੁਹਾਨੂੰ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਦੇਖੋ ਜੀ, ਦਿੱਕਤਾਂ ਦੀ ਜਿਹੜੀ ਆ ਸਾਡੇ ਜਿਹੜੇ ਮਤਲਬ ਆੜ੍ਹਤੀ ਨੇ, ਆੜ੍ਹਤੀਆਂ ਦੇ ਵਿੱਚ ਜਿਹੜਾ ਝੱਖੜ ਲੰਘਿਆ ਜੀ ਆ ਕੇ, ਇਹਦੇ ਵਿੱਚ ਬਹੁਤ ਪਰੇਸ਼ਾਨੀਆਂ ਆਈਆਂ ਨੇ ਮੰਡੀਆਂ ਦੇ ਵਿੱਚ ਵੀ।
ਜੀ, ਹਾਂਜੀ ਹਾਂਜੀ,
ਜਿੱਥੇ ਵੀ ਆੜ੍ਹਤੀ ਨੇ ਉੱਥੇ ਕਿਸੇ ਲਵੇ ਜਦੋਂ ਇਹਨਾਂ ਦਾ ਲਾਇਸੈਂਸ ਬਣਦਾ, ਇਹਨਾਂ ਨੂੰ ਤਰਪਾਲਾਂ ਅਲਾਟ ਕੀਤੀਆਂ ਨੇ। 10 ਜ਼ਿਮੀਂਦਾਰ ਨੇ ਤਾਂ 10 ਜ਼ਰੂਰੀ ਨੇ, 20 ਜ਼ਿਮੀਂਦਾਰ ਨੇ 20।
ਜੀ।
ਕਿਸੇ ਵੀ ਆੜ੍ਹਤੀ ਦੀ ਕਿਸੇ ਦੀ ਢੇਰੀ ਨਹੀਂ ਢੱਕੀ ਗਈ। ਫੇਰ ਕਹਿੰਦੇ ਨੇ ਸਾਡੀ ਪਹੁੰਚ ਹੁੰਦੀ ਆ ਮੰਡੀ ਤੱਕ ਕਿਸਾਨ ਦੀ ਫਸਲ ਜਾਣੀ।
ਜੀ ਠੀਕ ਹੈ ਜੀ।
ਉਦੋਂ ਬਾਅਦ ਪਹੁੰਚ ਹੁੰਦੀ ਆ ਆੜ੍ਹਤੀਏ ਦੀ।
ਜੀ।
ਕਿਸੇ ਵੀ ਆੜ੍ਹਤੀ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ, ਮੰਡੀ ਆ ਕੇ ਦੇਖੀ ਜਾਵੇ ਇੱਥੇ।
ਜੀ।
ਤੇ ਬਾਕੀ ਗੱਲ ਰਹੀ ਇਹ ਜਿਹੜਾ ਕੁਦਰਤੀ ਮੌਸਮ ਆ, ਇੰਨਾ ਝੱਖੜ ਆਇਆ, ਦੇਖੋ ਖੰਭੇ ਸਾਈਡ ਇੱਥੋਂ ਲੈ ਕੇ ਧੂਰੀ ਦੇ ਏਰੀਏ ਤੋਂ ਭਵਾਨੀਗੜ੍ਹ ਤੱਕ ਟਾਵਰ ਵੀ ਜਿਹੜੇ ਮਕਾਨਾਂ ਦੇ ਉੱਤੇ ਗਿਰੇ ਨੇ।
ਜੀ।
ਕਿਸਾਨਾਂ ਦੀ ਕਰੀ ਕਰਤੀ ਮਿਹਨਤ 6 ਮਹੀਨਿਆਂ ਦੀ ਮਿੱਟੀ 'ਚ ਰਲਾ ਦਿੱਤੀ। ਕੁਛ ਪ੍ਰਮਾਤਮਾ ਕਰੋਪ ਹੋ ਗਿਆ, ਕੁਛ ਸਾਡੀਆਂ ਸਰਕਾਰਾਂ ਦੀਆਂ ਮਾੜੀਆਂ ਕਾਰਜਕਾਰੀਆਂ ਕਰਕੇ ਮੰਡੀ ਦੇ ਵਿੱਚ ਇੱਕ ਵੀ ਸਾਡੇ ਭਗਵੰਤ ਮਾਨ ਸਰਕਾਰ ਦੀ, ਆਮ ਪਾਰਟੀ ਦੀ ਕਿਸੇ ਵੀ ਮੰਡੀ ਦੇ ਵਿੱਚ ਉਹਦੀ ਵੀਡੀਓ ਵਾਇਰਲ ਦਿਖਾ ਦਿਓ ਵੀ ਕਿਸੇ ਨੇ ਮੰਡੀ ਦੇ ਵਿੱਚ ਜਾ ਕੇ ਕਿਸਾਨਾਂ ਦਾ ਹਾਲ ਚਾਲ ਪੁੱਛਿਆ ਹੋਵੇ।
ਮੈਂ ਤੁਹਾਨੂੰ ਦੱਸਦਾ, ਕੱਲ ਬਰਨਾਲਾ ਦੀ ਮੰਡੀ ਦੇ ਵਿੱਚ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਹੈ ਕਟਾਰੂ ਚੱਕ, ਉਹ ਗਏ ਸੀ, ਪਰ ਉਹਨਾਂ ਨੂੰ ਉੱਥੇ ਯਾਨੀ ਕਿਸਾਨਾਂ ਨੇ ਬੜੇ ਸਵਾਲ ਕੀਤੇ ਨੇ, ਸਵਾਲ ਉਠਾਏ ਗਏ ਨੇ। ਉੱਥੇ ਜਿਹੜੀ ਮੰਡੀ ਹੈ ਉਹਦੇ ਵਿੱਚ ਪੀਣ ਵਾਲਾ ਪਾਣੀ ਹੀ ਨਹੀਂ ਹੈ। ਕਿਸਾਨ ਕਹਿ ਰਹੇ ਨੇ ਕਿ ਅਸੀਂ ਬਹੁਤ ਇੱਥੇ ਦੁਖੀ ਪਰੇਸ਼ਾਨ ਹੋ ਰਹੇ ਹਾਂ, ਨਾ ਤਾਂ ਸਾਡੀ ਕੋਈ ਸੁਣਵਾਈ ਕੀਤੀ ਜਾ ਰਹੀ ਹੈ, ਨਾ ਹੀ ਕੋਈ ਸਾਨੂੰ ਸਰਕਾਰੀ ਸਹੂਲਤਾਂ ਮੰਡੀ ਦਿੱਤੀਆਂ ਜਾ ਰਹੀਆਂ ਨੇ।
ਦੇਖੋ ਜੀ, 1 ਕਿਲੋਮੀਟਰ ਦੇ ਨਾਲ ਪਿੰਡ ਘਾਬਦਾਂ, ਮੰਡੀ ਦੇ ਵਿੱਚੋਂ 2 ਦਿਨ ਹੋ ਗਈ ਉੱਥੇ ਲਾਈਟ ਨਹੀਂ ਚੱਲੀ ਹੈਗੀ, ਪਿੰਡ ਦੇ ਵਿੱਚ ਚੱਲਦੀ ਆ। ਇਹ ਆੜ੍ਹਤੀਆਂ ਦੀ ਵੀ ਇੱਕ ਮਾੜੀ ਕਾਰਜਕਾਰੀ ਹੈ, ਜਿਨ੍ਹਾਂ ਦੇ ਪਿੰਡ ਦੇ ਵਿੱਚ ਜਦੋਂ ਲਾਈਟ ਆ ਗਈ, ਮੰਡੀ ਦੇ ਵਿੱਚ ਇਹਨਾਂ ਦਾ ਫਰਜ਼ ਬਣਦਾ ਵੀ ਲਾਈਟਾਂ ਉੱਥੇ ਵੀ ਜ਼ਰੂਰੀ ਚੱਲਣੀ ਚਾਹੀਦੀਆਂ ਨੇ।
ਜੀ। ਤੇ ਨਹੀਂ, ਜਦੋਂ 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 ਕਿਸਾਨ ਆੜ੍ਹਤੀਆਂ ਨੂੰ ਆਪਣੇ ਕਮਿਸ਼ਨ ਦਿੰਦਾ, ਪੈਸੇ ਦਿੰਦਾ, ਤਾਂ ਫਿਰ ਆੜ੍ਹਤੀਆਂ ਤੁਸੀਂ ਗੱਲਬਾਤ ਕਿਉਂ ਨਹੀਂ ਕਰਦੇ ਵੀ ਤੁਸੀਂ ਜੇਕਰ ਅਸੀਂ ਪੈਸੇ ਦਿੰਦੇ ਹਾਂ ਤਾਂ ਤੁਸੀਂ ਸਾਡਾ ਕੰਮ ਸਿਰੇ ਚਾੜੋ ਨਾ?
ਜੇ ਦੇਖੋ ਜੀ, ਹੁਣ ਕਿਸਾਨ ਤਾਂ ਵਿਚਾਰਾ ਆਪਦੀ ਮੰਡੀ ਦੇ ਲਵੇ, ਜਿਹੜੇ ਆਪਦੇ ਲਵੇ ਪੱਲੇ ਨੇ, ਪੱਲੀਆਂ ਨੇ, ਉਹ ਲਿਆ ਕੇ ਢੱਕਦਾ।
ਜੀ। ਜੀ।
ਜੋ ਸਾਡੇ ਮਾਰਕੀਟ ਦੇ ਅਫਸਰਾਂ ਦਾ ਫਰਜ਼ ਨਹੀਂ ਬਣਦਾ ਹੈਗਾ, ਜਦੋਂ ਮੰਡੀ ਦੇ ਵਿੱਚ ਆ ਕੇ ਦੌਰਾ ਕਰਦੇ ਨੇ, ਬੋਲੀਆਂ ਲਾਉਂਦੇ ਨੇ, ਉਹਨਾਂ ਨੂੰ ਇਹ ਵੀ ਚਾਹੀਦਾ ਵੀ ਜਦੋਂ ਕਹਿੰਦੇ ਨੇ ਕਿ ਜੋ ਕੁਦਰਤ ਦੀ ਮਾਰ ਪੈ ਗਈ ਵੀ ਆੜ੍ਹਤੀਆਂ ਦਾ ਕਿਸੇ ਨੇ ਪੁੱਛਿਆ, ਉਹ ਕਿਸੇ ਮਹਿਕਮੇ ਨੇ ਆ ਕੇ ਮਾਰਕੀਟ ਨੇ ਵੀ ਭਾਈ ਤੇਰੇ ਜ਼ਿਮੀਂਦਾਰਾਂ ਦੀਆਂ ਕਿੰਨੀਆਂ ਢੇਰੀਆਂ ਢੱਕੀਆਂ ਤੇ ਕਿੰਨੇ ਤੇਰੇ ਲਵੇ ਕਾਗਜ਼ ਜਾਂ ਤਰਪਾਲਾਂ ਨੇ, ਕੋਈ ਨਹੀਂ ਪੁੱਛਦਾ ਹੈਗਾ ਇੱਥੇ।
ਹਾਂਜੀ। ਮਾਲਵਿੰਦਰ ਜੀ, ਤੁਸੀਂ ਕਿੰਨੇ ਦਿਨਾਂ ਤੋਂ ਬੈਠੇ ਹੋ? ਮੈਂ ਤੁਹਾਨੂੰ ਪਹਿਲਾਂ ਹੀ ਪੁੱਛਿਆ ਸੀ, ਦਰਸ਼ਕ ਜਾਣਨਾ ਚਾਹੁੰਦੇ ਨੇ ਕਿੰਨੇ ਦਿਨਾਂ ਤੋਂ ਕਿਹੜੀ ਮੰਡੀ ਬੈਠੇ ਹੋ। ਔਰ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਲਾਈਟ ਨਹੀਂ ਸੀ, ਸਾਨੂੰ ਦੱਸੋ ਵੀ ਤੁਹਾਨੂੰ ਉੱਥੇ ਹੁਣ ਮੇਨ ਦਿੱਕਤ ਕੀ ਆ ਰਹੀ ਹੈ ਕਿ ਸਰਕਾਰ ਵੱਲੋਂ ਕੋਈ ਕਦਮ ਨਹੀਂ ਚੁੱਕੇ ਜਾ ਰਹੇ ਜਾਂ ਆੜ੍ਹਤੀਆ ਦੇ ਐਸੋਸੀਏਸ਼ਨ ਨੂੰ ਤੁਹਾਨੂੰ ਪ੍ਰੋਬਲਮਸ ਆ ਰਹੀਆਂ?
ਦੇਖੋ ਜੀ, ਹੁਣ ਸਰਕਾਰੀ ਜਿਵੇਂ ਸਾਡੀ ਹੁਣ ਮੇਰੀ ਅੱਜ ਵਾਰੀ ਕਹਿੰਦੇ ਨੇ 6 ਵਜੇ 5 ਵਜੇ ਵਾਰੀ ਆਉਣੀ ਆ ਤੋਲਣ ਦੀ, ਤੇ ਉਹਦੇ ਵਿੱਚ ਸਾਨੂੰ ਪਰੇਸ਼ਾਨੀਆਂ ਇਹ ਆ ਰਹੀਆਂ ਨੇ ਜਾ ਕੇ ਜਦੋਂ ਉੱਥੇ ਮੰਡੀ 'ਚ ਜਾਂਦੇ ਆ, ਜਾ ਕੇ ਤੁਸੀਂ ਮੰਡੀ ਦੇ ਵਿੱਚ ਹਾਲ ਦੇਖੋ ਜਾ ਕੇ ਇਸ ਟਾਈਮ, ਫੇਰ ਪਤਾ ਲੱਗਦਾ ਸਾਡੇ ਕਹਿਣ ਤੇ ਕਰਨੀ ਦੇ ਵਿੱਚ ਬਹੁਤ ਫਰਕ ਆ।
ਜੀ।
ਜਦੋਂ ਗਰਾਊਂਡ ਜ਼ੀਰੋ ਤੇ ਜਾਂਦੀ ਆ ਰਿਪੋਰਟ ਮੰਡੀ ਦੇ ਵਿੱਚੋਂ, ਫੇਰ ਅਸਲੀ ਲੋਕਾਂ ਸਾਹਮਣੇ ਸੱਚ ਆਉਂਦਾ।
ਜੀ।
ਕਿੰਨੀ ਮੰਡੀ ਦਾ ਮਾੜਾ ਹਾਲ ਹੈ ਇੱਥੇ ਆ ਕੇ ਦੇਖਣਾ ਚਾਹੀਦਾ।
ਜੀ।
ਪਰ ਹੁਣ ਸਾਨੂੰ ਜਿਵੇਂ 16 ਤਰੀਕ ਦਾ ਬੈਠਾ ਮੈਂ ਇੱਥੇ, ਅੱਜ 22 ਤਰੀਕ ਹੋ ਗਈ, ਅੱਜ ਮੇਰੀ ਸਮੱਸਿਆ ਦਾ ਦੇਖੋ ਜਦੋਂ ਹੱਲ ਹੋਊਗਾ ਉਦੋਂ ਦੱਸਿਆ ਜਾਊਗਾ ਸਾਡਾ।
ਜੀ। ਜੀ। ਯਾਨੀ ਕਿ ਤੁਹਾਨੂੰ ਇੱਕ ਹਫ਼ਤਾ ਹੋ ਗਿਆ ਤੁਸੀਂ ਮੰਡੀ 'ਚ ਬੈਠੇ ਹੋ, ਆਪਣੇ ਘਰ ਤੋਂ ਦੂਰ ਬੈਠੇ ਹੋ ਆਪਣੀ ਕਣਕ ਯਾਨੀ ਕਿ ਵੇਚਣ ਦੇ ਲਈ। ਹਾਲਾਂਕਿ ਸਰਕਾਰ ਦੇ ਵੱਲੋਂ ਇਹ ਪਹਿਲਾਂ ਗੱਲ ਐਤਕੀ ਕੀਤੀ ਗਈ ਸੀ, ਤੁਹਾਨੂੰ ਦੱਸ ਦਿੰਦਾ ਮਾਲਵਿੰਦਰ ਜੀ, ਭਗਵੰਤ ਮਾਨ ਜੀ ਦਾ ਇੱਕ ਉਹ ਆਇਆ ਸੀ ਆਦੇਸ਼ ਕਹਿ ਸਕਦੇ ਹਾਂ ਸਾਰੇ ਆਪਣੇ ਮੰਤਰੀਆਂ ਨੂੰ ਤੇ ਸਾਰੇ ਅਫਸਰਾਂ ਨੂੰ ਵੀ ਐਤਕੀ ਕਿਸਾਨਾਂ ਨੂੰ ਮੰਡੀਆਂ ਵਿੱਚ ਬੈਠਣ ਦਿੱਤਾ ਜਾਏਗਾ, ਨਾਲ ਦੀ ਕਣਕ ਲੈਣੀ ਔਰ ਨਾਲ ਦੀ ਨਾਲ ਉਹਨਾਂ ਨੂੰ ਵਾਪਸ ਘਰ ਭੇਜਣਾ ਹੈ। ਪਰ ਅਜਿਹਾ ਕੋਈ ਨਹੀਂ ਹੋ ਰਿਹਾ ਜਿਵੇਂ ਤੁਸੀਂ ਦੱਸ ਰਹੇ ਹੋ।
ਦੇਖੋ ਜੀ, ਕੁਛ ਨਹੀਂ ਹੋ ਰਿਹਾ ਹੈਗਾ, ਇਹ ਗੱਲਾਂ ਦੀ ਕੜਾਹ ਬਣਾਉਂਦੀ ਆ ਸਰਕਾਰ।
ਜੀ।
ਜਦੋਂ ਗਰਾਊਂਡ ਤੇ ਉਤਰਦੀ ਆ, ਜਿਨ੍ਹਾਂ ਦੀਆਂ ਕਾਮੀਆਂ ਨੇ ਤਾਂ ਹੀ ਕਿਸਾਨ ਅੱਕੇ ਹੋਏ ਘੇਰਦੇ ਨੇ ਇਹਨਾਂ ਨੂੰ, ਦੂਜੀਆਂ ਪਾਰਟੀਆਂ ਤੋਂ ਲੋਕ ਅੱਕੇ ਹੋਏ ਨੇ, ਇਹਨਾਂ ਨੂੰ 92 MLA ਦਿੱਤੇ।
ਜੀ ਜੀ।
ਜੇ 92 MLA ਦੇ ਕੇ ਸਰਕਾਰ ਬਹੁਮਤ ਵਾਲੀ ਬਣਾ ਕੇ ਇਹਨਾਂ ਦੀਆਂ ਆਸਾਂ ਤੇ ਕਿਸਾਨਾਂ ਦੀਆਂ ਤੇ ਪੂਰੀ ਨਹੀਂ ਉਤਰਦੀ ਹੈਗੀ, ਤਾਂ ਹੀ ਤਾਂ ਕਿਸਾਨ ਇਹਨਾਂ ਨੂੰ ਘੇਰ ਕੇ ਸਵਾਲ ਪੁੱਛਦੇ ਨੇ। ਸਾਡੇ ਮੁੱਖ ਮੰਤਰੀ ਆਪ ਕਹਿੰਦੇ ਤੇ ਵੀ ਤੁਸੀਂ ਇਹਨਾਂ ਨੂੰ ਸਵਾਲ ਪੁੱਛਿਆ ਕਰੋ ਮੰਤਰੀਆਂ ਨੂੰ। ਜੇ ਇਹਨਾਂ ਨੂੰ ਹੁਣ ਸਵਾਲ ਪੁੱਛਦੇ ਨੇ ਤਾਂ ਇਹ ਹੁਣ ਸਵਾਲਾਂ ਤੋਂ ਕਿਉਂ ਭੱਜਦੇ ਨੇ? ਲੋਕਾਂ ਦੀ ਇਹਨਾਂ ਦੀਆਂ ਕਮੀਆਂ ਨੇ ਤਾਂ ਹੀ ਆ। ਜੇ ਲੋਕਾਂ ਦੇ ਵਿੱਚ ਜਾ ਕੇ ਪਿੰਡਾਂ 'ਚ ਵੀ ਜਾਂਦੇ ਨੇ, ਮੰਡੀਆਂ 'ਚ ਵੀ ਜਾਂਦੇ, ਜਿੱਥੇ ਜਾ ਕੇ ਲੋਕ ਇਹੀ ਸਵਾਲ ਕਰਦੇ ਨੇ ਵੀ ਤੁਹਾਡਾ ਕੀ ਫਰਜ਼ ਬਣਿਆ, ਤੁਹਾਡਾ ਕੀ ਪਿਛਲੀਆਂ ਸਰਕਾਰਾਂ ਨਾਲੋਂ ਸਾਨੂੰ ਕੀ ਸਹੂਲਤ ਵੱਧ ਦਿੱਤੀ ਆ ਤੁਸੀਂ ਨੇ।
ਜੀ। ਅੱਜ ਵੀ ਡਿੰਪੀ ਢਿੱਲੋਂ ਭੱਜੇ ਨੇ ਗਿੱਦੜਬਾਹਾ ਦੀ ਮੰਡੀ ਚੋਂ, ਅੱਜ ਦੀ ਖਬਰ ਹੈ, ਅਸੀਂ ਕੁਝ ਸਮੇਂ ਆਪਣੇ ਚੈਨਲ ਚੱਲ ਰਹੀ ਹੈ, ਤੁਸੀਂ ਸਹੀ ਕਹਿ ਰਹੇ ਹੋ, ਅੱਜ ਵੀ ਡਿੰਪੀ ਢਿੱਲੋਂ ਭੱਜੇ ਨੇ। ਔਰ ਮਾਲਵਿੰਦਰ ਜੀ, ਮੈਂ ਤੁਹਾਨੂੰ ਦੱਸ ਦੇਣਾ, ਸਰਕਾਰਾਂ ਦਾ ਮੈਨੂੰ ਨਹੀਂ ਪਤਾ, ਤੁਹਾਡੇ ਤੋਂ ਦੇਖੋ ਸਾਡੀ ਗਰਾਊਂਡ ਜ਼ੀਰੋ ਰਿਪੋਰਟ ਤੁਸੀਂ ਹੋ, ਤੁਸੀਂ ਦੇ ਰਹੇ ਹੋ, ਵਧੀਆ ਗੱਲ ਹੈ, ਤੁਸੀਂ ਮੰਡੀ ਤੁਸੀਂ ਬੈਠੇ ਹੋ। ਇੱਕ ਰਿਪੋਰਟ ਮੈਂ ਤੁਹਾਨੂੰ ਦੇ ਦੇਣਾ ਕਿ ਇਸ ਵਾਰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਕਣਕਾਂ ਨੂੰ ਅੱਗ ਲੱਗੀ ਹੈ। ਇੱਕ ਪਰਿਵਾਰ ਦਾ ਯਾਨੀ ਕਿ ਇੱਕ ਪਿਤਾ ਤੇ ਉਹਦੀ ਧੀ ਹੈ, ਬਸ ਬਜ਼ੁਰਗ ਪਿਤਾ ਤੇ ਧੀ ਛੋਟੀ ਜੀ ਹੈ, ਉਹਨਾਂ ਦੀ 10 ਏਕੜ ਜ਼ਮੀਨ ਸਾਰੀ ਸੜ ਕੇ ਸੁਆਹ ਹੋ ਗਈ। ਸਰਕਾਰ ਦਾ ਕੋਈ ਬੰਦਾ ਨਹੀਂ ਆਇਆ ਅੱਗੇ। ਤੇ ਹੁਣ ਧਿਆਨ ਨਾਲ ਸੁਣਨਾ, ਗੁਰੂ ਰੰਧਾਵਾ ਪੰਜਾਬੀ ਸਿੰਗਰ, ਉਹਨਾਂ ਨੇ ਉਹ ਕਿਸਾਨ ਭਰਾ ਦੀ ਬਾਂਹ ਫੜੀ ਹੈ। ਉਹਨਾਂ ਨੇ ਕਿਹਾ ਮੈਂ ਮਦਦ ਕਰਾਂਗਾ, ਪਰ ਮੈਂ ਐਜ਼ ਏ ਇੱਕ ਯਾਨੀ ਕਿ ਮਜ਼ਦੂਰ ਬਣ ਕੇ, ਕਿਸਾਨ ਦਾ ਮੁੰਡਾ ਕਿਸਾਨ ਬਣ ਕੇ ਉਹਨਾਂ ਦੀ ਮਦਦ ਕਰ ਰਿਹਾ, ਨਾ ਕਿ ਕਿਸੇ ਪੋਲੀਟੀਕਲ ਸੱਤਾ 'ਚ ਆਉਣ ਦੇ ਲਈ। ਜਿਵੇਂ ਇਹ ਦੇਖੋ ਹੁਣ ਪੰਜਾਬੀ ਗਾਇਕ ਮਦਦ ਕਰ ਰਹੇ ਆ, ਸਰਕਾਰਾਂ ਨੂੰ ਤਾਂ ਅੱਗੇ ਆਉਣਾ ਚਾਹੀਦਾ ਨਾ।
ਦੇਖੋ ਜੀ, ਜੇ ਇਹ ਸਰਕਾਰਾਂ ਨੇ ਇਹਨਾਂ ਨੂੰ ਗਿਆਨ, ਸਾਨੂੰ ਕਿਸਾਨਾਂ ਮਜ਼ਦੂਰਾਂ ਨੂੰ ਗਿਆਨ ਉਦੋਂ ਵੰਡਦੇ ਨੇ ਜਦੋਂ ਇਹਨਾਂ ਨੂੰ ਸਾਡੇ ਲਵੋਂ ਵੋਟਾਂ ਦੀ ਲੋੜ ਹੁੰਦੀ ਆ। ਜਦੋਂ ਵੋਟਾਂ ਪੈ ਜਾਂਦੇ ਨੇ, ਕੋਈ ਇਹਨਾਂ ਦੇ ਦਫ਼ਤਰਾਂ 'ਚ ਨਹੀਂ ਬਹਿੰਦਾ, ਕੋਈ ਇਹਨਾਂ ਦੀ ਸੁਣਵਾਈ ਨਹੀਂ ਕਹਿੰਦਾ।
ਹਾਂਜੀ
ਆਦੇ 3 ਦਿਨਾਂ ਮਗਰੋਂ ਲਾਈਟ ਚੱਲੀ ਆ, ਸਾਰੇ ਖੰਭੇ ਚੱਲ ਰਹੇ ਨੇ। ਦਿਖਾਓ ਇਹਨਾਂ ਦਾ ਮੰਤਰੀ ਨੇ ਕਿਸੇ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਇਹ ਝੱਖੜ ਚੱਲਿਆ, ਕਿਸੇ ਵੀ ਪਿੰਡ 'ਚ ਬੈਰ ਨੂੰ ਦਿਖਾਓ, ਵੀਡੀਓ ਇਹਨਾਂ ਦੀ ਦਿਖਾਓ ਜਾ ਕੇ। ਪਿੰਡਾਂ ਦੇ ਵਿੱਚ ਇਹਨਾਂ ਨੇ ਹਾਲ ਚਾਲ ਪੁੱਛਿਆ, ਲੋਕਾਂ ਦੀਆਂ ਸੱਤਾਂ ਉੜ ਗਈਆਂ, ਲੋਕਾਂ ਦੇ ਬਿਜਲੀ ਦੇ ਟਰਾਂਸਫਾਰਮ ਹੋ ਗਏ ਗੁੱਲ ਹੋ ਗਏ, ਪਾਣੀ ਵੀ ਅਸੀਂ ਪਿੰਡਾਂ ਦੇ ਵਿੱਚ ਭਾਈਚਾਰਿਆਂ ਨੇ ਗੁਰਦੁਆਰਿਆਂ 'ਚ ਜਨਰੇਟਰ ਚਲਾ ਚਲਾ ਪਿੰਡਾਂ ਨੇ ਆਪ 'ਚ ਭਾਈਚਾਰੇ ਨੇ ਇਕੱਠੇ ਹੋ ਕੇ ਪਾਣੀ ਭਰਦੇ ਹਾਂ ਅਸੀਂ ਪਿੰਡਾਂ ਦੇ ਵਿੱਚੋਂ। ਅੱਜ ਸਾਡੀ ਪਿੰਡ ਦੇ ਵਿੱਚ ਲਾਈਟ ਸ਼ੁਰੂ ਹੋਈ ਆ।
ਜੀ।
ਅਸੀਂ ਘੱਟੋ ਘੱਟ ਜਿਹੜੀ ਸਰਕਾਰ ਦੀਆਂ ਕਾਮੀਆਂ ਨੇ, ਅਸੀਂ ਭਾਈਚਾਰਾ ਬਿਜਲੀ ਬੋਰਡ ਨਾਲ 10-10 20-20 ਬੰਦੇ ਲੱਗ ਕੇ ਤਾਂ ਅਸੀਂ ਇਹ ਕੰਮ ਕਰਾ ਰਹੇ ਹਾਂ ਨਾਲ।
ਮਾਲਵਿੰਦਰ ਜੀ, ਮੈਂ ਮਾਫੀ ਚਾਹੁੰਦਾ, ਮੈਂ ਲਾਈਵ ਦਾ ਪ੍ਰੋਗਰਾਮ ਚੱਕਿਆ ਹੋਇਆ ਤੇ ਮੈਂ ਬੇਨਤੀ ਵੀ ਕਰਾਂਗਾ ਤੇ ਜਿਹੜੇ ਸੀਨੀਅਰ ਅਧਿਕਾਰੀ ਉਹਨਾਂ ਨਾਲ ਗੱਲ ਵੀ ਕਰਾਂਗਾ ਤੁਹਾਡੇ ਜਿਹੜੇ ਖੇਤੀਬਾੜੀ ਦੇ ਰਿਲੇਟਡ ਨੇ।
ਹਜੇ ਮੋਟਰਾਂ
ਮੈਂ ਬਾਰ-ਬਾਰ ਇਹ ਤੁਹਾਨੂੰ ਇਹ ਪੁੱਛਣਾ ਵੀ ਜਿਹੜੀ ਮੰਡੀ ਤੁਸੀਂ ਬੈਠੇ ਹੋ, ਇਹ ਮੰਡੀ ਕਿਹੜੇ ਜ਼ਿਲ੍ਹੇ ਅੰਦਰ ਹੈ, ਕਿਹੜੇ ਹਲਕੇ 'ਚ ਹੈ, ਮੈਨੂੰ ਇਹ ਦੱਸ ਦਿਓ ਪਲੀਜ਼।
ਇਹ ਮੰਡੀ ਸੰਗਰੂਰ ਦੀ ਹੈ ਜੀ, ਪਟਿਆਲੇ ਰੋਡ ਤੋਂ ਘਾਬਦਾਂ ਪਿੰਡ ਦੀ ਮੰਡੀ ਹੈ ਇਹ। ਸੰਗਰੂਰ ਤੋਂ 9-10 ਕਿਲੋਮੀਟਰ ਤੇ ਹੈ ਇਹ, ਜਿਹੜਾ ਸੰਗਰੂਰ ਤੋਂ ਪਟਿਆਲਾ ਰੋਡ ਨੂੰ ਜਾਂਦੇ ਆ।
ਜੀ ਜੀ, ਯਾਨੀ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਵੀ 3 ਦਿਨ ਤੋਂ ਲਾਈਟ ਹੀ ਨਹੀਂ ਆ ਰਹੀ ਉਰੇ।
ਸਾਡੇ ਐਮਐਲਏ ਜੀ ਹਾਂ, ਅੱਜ ਰਾਤ ਹੋਈ ਹੈ ਤੇ ਦੇਖੋ ਨਾਲ ਦੀ ਨਾਲ ਇਹ ਆੜ੍ਹਤੀਆਂ ਦਾ ਫਰਜ਼ ਨਹੀਂ ਬਣਦਾ ਸੀ ਵੀ ਕੀ ਹੁੰਦੇ ਨੇ ਜਦੋਂ ਕੋਈ ਕੰਡਾ ਚੱਲਦਾ, ਕੰਡੇ 'ਚ ਪ੍ਰੋਬਲਮ ਆਉਂਦੀ ਹੈ, ਕਿਸਾਨ ਦੇ ਭਰੋਸੇ ਜੇ ਇੱਕ ਹੁੰਦੀ ਹੈ, ਜੇ ਲਾਈਟ ਹੋਊਗੀ ਤਾਂ ਸੁਰੱਖਿਆ ਹੋਊਗੀ। ਹੁਣ ਅਸੀਂ ਤਾਂ ਮੰਡੀ ਦੇ ਵਿੱਚ ਆੜ੍ਹਤੀ ਤੱਕ ਲਿਜਾਣ ਦੇ ਭਾਈਵਾਲ ਹੁੰਦੇ ਆ ਅਸੀਂ ਤਾਂ।
ਜੀ ਜੀ ਜੀ।
ਉਦੋਂ ਬਾਅਦ ਚ ਆੜ੍ਹਤੀ ਦੀ ਜ਼ਿੰਮੇਵਾਰੀ ਹੁੰਦੀ ਆ, ਉਦੋਂ ਬਾਅਦ ਚ ਮਾਰਕੀਟ ਦੀ ਹੋਣੀ ਚਾਹੀਦੀ ਆ ਜ਼ਿੰਮੇਵਾਰੀ, ਕੀ ਕਿਸਾਨਾਂ ਨਾਲ ਮਿਲੇ ਮਾਰਕੀਟ ਵਾਲੇ ਜਾ ਕੇ ਜਾਂ ਕਿੰਨੀ ਕੀ ਤੁਹਾਨੂੰ ਪ੍ਰੋਬਲਮ ਆ ਰਹੀ ਆ।
ਕਿਉਂਕਿ ਐਤਕੀ ਜਿਹੜੇ ਆੜ੍ਹਤੀਏ ਨੇ ਉਹਨਾਂ ਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ ਅਧਿਕਾਰੀਆਂ ਵੱਲੋਂ ਵੀ ਜਿਹੜੇ ਉਹ ਕੰਡੇ ਲਾਉਂਦੇ ਨੇ ਉਹਦੇ ਜਿਹੜੀ ਹੇਰਾਫੇਰੀ ਹੁੰਦੀ ਹੈ, ਵੀ ਕੋਈ ਹੇਰਾਫੇਰੀ ਸਾਹਮਣੇ ਆਈ ਤਾਂ ਉਸ ਆੜ੍ਹਤੀਏ ਲਾਇਸੈਂਸ ਕੈਂਸਲ ਕੀਤਾ ਜਾਵੇਗਾ। ਜਿੱਥੇ ਤੁਸੀਂ ਬੈਠੇ ਹੋ, ਕੀ ਉੱਥੇ ਕੁਝ ਅਜਿਹਾ ਹੁਣ ਦੇਖਣ ਨੂੰ ਮਿਲਿਆ ਤਾਂ ਹੁਣ ਤੱਕ?
ਨਹੀਂ ਦੇਖੋ, ਸਾਨੂੰ ਤਾਂ ਲਾਈਟ ਦੀ ਜ਼ਿਆਦਾ ਸਮੱਸਿਆ ਆਈ ਹੈ, ਕੰਡੇ ਦੀ ਤਾਂ ਹਜੇ ਕੋਈ ਐਸੀ ਗੱਲ ਨਹੀਂ ਹੋਈ ਹੈਗੀ। ਜੇ ਕੰਡੇ 'ਚ ਵੀ ਹੋਈ ਫੇਰ ਵੀ ਤੁਹਾਨੂੰ ਦੱਸਾਂਗੇ ਜ਼ਰੂਰ।
ਜੀ, ਕਿਉਂਕਿ ਦੇਖੋ ਅਸੀਂ ਚਾਹੁੰਦੇ ਹਾਂ ਕਿ ਜੇ ਤੁਸੀਂ ਸਾਡਾ ਗਰਾਊਂਡ ਜ਼ੀਰੋ ਸਾਡੇ ਰਿਪੋਰਟਰ ਇਸ ਸਮੇਂ ਤੁਸੀਂ ਹੋਈ ਹੋ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਤੁਹਾਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨਾ ਤੁਹਾਨੂੰ ਨਹੀਂ ਪੂਰੇ ਪੰਜਾਬ ਦੇ ਕਿਸਾਨਾਂ ਨਾਲ ਆਉਣ। ਸਹੀ ਕਹਿ ਰਹੇ ਹੋ ਤੁਸੀਂ। ਤੇ ਮੈਂ ਤੁਹਾਨੂੰ ਇੱਕ ਗੱਲ ਦਾ ਹੋਰ ਦੱਸ ਦਿੰਦਾ ਕਿ ਡਿੰਪੀ ਢਿੱਲੋਂ ਵਿਧਾਇਕ ਨੂੰ ਅੱਜ ਉੱਥੋਂ ਗਿੱਦੜਬਾਹਾ ਦੀ ਮੰਡੀ 'ਚੋਂ ਇਸੇ ਕਰਕੇ ਕਿਸਾਨਾਂ ਨੇ ਘੇਰ ਕੇ ਚੰਗੇ ਸਵਾਲ ਕੀਤੇ ਹੈ, ਉਹ ਜਵਾਬ ਦੇ ਸਕੇ ਔਰ ਭੱਜਦੇ ਦਿਖਾਈ ਦਿੱਤੇ।
ਦੇਖੋ ਜੀ, ਇਹ ਭੱਜਣਗੇ ਜਦੋਂ ਇਹਨਾਂ ਦੇ ਕੋਈ ਸਵਾਲਾਂ ਦਾ ਜਵਾਬ ਨਹੀਂ ਹੈਗਾ। ਉਦੋਂ ਤਾਂ ਜਿੱਥੇ 10 ਘਰ ਰਹਿੰਦੇ ਨੇ, ਖੇਤਾਂ ਦੇ ਵਿੱਚ ਹੱਥ ਜੋੜਦੇ ਫਿਰਦੇ ਨੇ ਵੋਟਾਂ ਦੇ ਮਾਰੇ ਇਹ।
ਜੀ।
ਹੁਣ ਇਹਨਾਂ ਨੂੰ ਮੰਡੀਆਂ ਦੇ ਵਿੱਚ ਘੱਟੋ ਘੱਟ ਜਿਵੇਂ ਮੌਸਮ ਕੁਦਰਤੀ ਆਫਤ ਆਈ ਆ ਤਾਂ ਕਿਸਾਨਾਂ ਨਾਲ ਇਹਨਾਂ ਨੂੰ ਮਿਲਣਾ ਚਾਹੀਦਾ ਸੀ ਵੀ ਕੀ ਸਮੱਸਿਆ, ਕੋਈ ਮੰਡੀ 'ਚ ਲਾਈਟ ਦੀ ਜਾਂ ਕੋਈ ਮੰਡੀ 'ਚ ਬਾਰਦਾਨੇ ਦੀ।
ਹਾਂਜੀ
ਇਹਨਾਂ ਨੇ ਕਿਤੇ ਕਿਤੇ ਵੀ ਦਿਖਾ ਦਿਓ ਸਾਡੇ ਆ ਕੇ ਕਿਸੇ ਨੇ ਹਾਲ ਚਾਲ ਪੁੱਛਿਆ ਹੋਵੇ। ਫਿਰ ਲੋਕਾਂ ਦਾ ਮਨ 'ਚ ਗੁੱਸਾ ਤਾਂ ਵਧੂਗਾ ਇਹਨਾਂ ਦੇ ਵਿੱਚ।
ਜੀ ਜੀ ਜੀ।
ਇਹਨਾਂ ਦਾ ਫਰਜ਼ ਬਣਦਾ, 6 ਮਹੀਨਿਆਂ ਦੀ ਸਾਡੀ ਪੁੱਤਾਂ ਵਾਂਗੂ ਫਸਲ ਕਮਾਈ ਹੁੰਦੀ ਆ, ਸਾਡੀਆਂ ਮੰਡੀਆਂ 'ਚ ਰੁਲਦੀ ਆ, ਅਸੀਂ ਆਪਦੇ ਖੇਤ 'ਚ ਆਪਦੇ ਆਪਦੇ ਖੇਤਾਂ ਦੇ ਵਿੱਚ ਜੇ ਕਿਸੇ ਦੇ ਅੱਗ ਲੱਗਦੀ ਹੈ, ਚਲੋ ਉਹ ਤਾਂ ਕਿਸਾਨਾਂ ਦੇ ਆਪ ਦੀ ਵਾਰਤਾ ਹੁੰਦੀ ਹੈ। ਜੇ ਮੰਡੀ 'ਚ ਲਿਆ ਕੇ ਵੀ ਫਸਲ ਰੁਲੇ, ਫਿਰ ਸਾਨੂੰ ਸਰਕਾਰਾਂ ਦੇ ਕੀ ਉਮੀਦਾਂ ਰੱਖੀਆਂ ਜਾਂਦੀਆਂ ਨੇ।
ਚਲੋ ਮਾਲਵਿੰਦਰ ਜੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਸਰਕਾਰਾਂ ਤੱਕ ਤੁਹਾਡੀ ਆਵਾਜ਼ ਪਹੁੰਚੇ ਤੇ ਤੁਹਾਡੀ ਅੱਜ ਫਸਲ ਜਲਦੀ ਤੋਂ ਜਲਦੀ ਨਿਕਲ ਜਾਏ ਤੇ ਤੁਸੀਂ ਜਲਦੀ ਘਰ ਜਾਓ। ਤੇ ਤੁਸੀਂ ਆਪਣਾ ਕੀਮਤੀ ਸਮੇਂ ਤੇ ਸਾਨੂੰ ਗਰਾਊਂਡ ਜ਼ੀਰੋ ਤੋਂ ਜੋ ਰਿਪੋਰਟ ਦਿੱਤੀ ਹੈ, ਤੁਹਾਡਾ ਉਸ ਲਈ ਬਹੁਤ ਬਹੁਤ ਧੰਨਵਾਦ ਕਰਦਾ ਸਰ ਮੈਂ।
ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਇਹ ਜੁੜੇ ਮਾਲਵਿੰਦਰ ਜੀ ਸੰਗਰੂਰ ਤੋਂ ਪਟਿਆਲਾ ਰੋਡ ਤੇ ਜਿਹੜੀ ਮੰਡੀ 'ਚ ਬੈਠੇ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ 3 ਦਿਨਾਂ ਤੋਂ ਇੱਥੇ ਲਾਈਟ ਹੀ ਨਹੀਂ ਹੈ, ਪੀਣ ਦਾ ਪਾਣੀ ਦਾ ਛੱਡੋ। ਔਰ ਉਹਨਾਂ ਨੇ ਇੱਕ ਇਲਜ਼ਾਮ ਵੀ ਲਗਾਏ ਗਏ ਨੇ ਆੜ੍ਹਤੀ ਐਸੋਸੀਏਸ਼ਨ ਦੇ ਉੱਪਰ ਕਿ ਉਹਨਾਂ ਦੇ ਵੱਲੋਂ ਸਹੀ ਤਰੀਕੇ ਨਾਲ ਜਿਹੜੀ ਉਹਨਾਂ ਦੀ ਕਣਕ ਦੀ ਢੋਆ ਢੁਆਈ ਨਹੀਂ ਕੀਤੀ ਜਾ ਰਹੀ, ਕਿਉਂਕਿ ਉਹਨਾਂ ਦਾ ਕੰਮ ਕਿਸਾਨ ਦਾ ਕੰਮ ਹੈ ਮੰਡੀ ਦੇ ਤੱਕ ਕਣਕ ਪਹੁੰਚਾਉਣਾ, ਅੱਗੋਂ ਲਿਫਟਿੰਗ ਕਰਾਉਣ ਦਾ ਕੰਮ ਆੜ੍ਹਤੀ ਐਸੋਸੀਏਸ਼ਨ ਦਾ ਹੁੰਦਾ। ਉਹਨਾਂ ਨੇ ਕਿਹਾ ਵੀ ਜੇਕਰ ਅਸੀਂ ਕਣਕ ਦਾ ਨੰਬਰ ਲਵਾਉਣ ਜਾਂਦੇ ਹਾਂ ਤਾਂ ਸਾਨੂੰ ਕਈ ਕੁ ਘੰਟੇ ਰੋਕਿਆ ਜਾਂਦਾ। ਪਹਿਲਾਂ ਜਿਹੜੇ ਟਰੱਕ ਭਰ ਭਰ ਕੇ ਆ ਰਹੇ ਨੇ, ਉਹ ਚਾਹੇ ਸਰਮਾਏਦਾਰਾਂ ਦੇ ਨੇ, ਉਹ ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਹੈ। ਜਿਹੜਾ ਮੇਰੇ ਵਰਗਾ ਗਰੀਬ ਕਿਸਾਨ ਆਪਣੀ ਟਰਾਲੀ 'ਚ ਲੈ ਕੇ ਆਇਆ ਕਣਕ ਖੁੱਲੀ, ਤਾਂ ਸਾਨੂੰ ਬਹੁਤ ਬਹੁਤ ਸਮਾਂ ਉੱਥੇ ਬਿਠਾਇਆ ਜਾ ਰਿਹਾ। ਦੱਸ ਰਹੇ ਭਰਾ ਤਕਰੀਬਨ 15-16 ਤਰੀਕ ਦੇ ਬੈਠੇ ਨੇ ਔਰ ਅੱਜ ਸ਼ਾਮ ਤੱਕ ਉਹਨਾਂ ਦਾ ਨੰਬਰ ਆਉਣ ਦੀ ਆਸ ਹੈ, ਆਸ ਹੈ ਓਨਲੀ। ਉਹਨਾਂ ਨੇ ਇਹ ਵੀ ਦੱਸਿਆ ਕਿ ਅੱਜ ਉੱਥੇ ਵੀ ਇੱਕ ਜਿਹੜੇ ਵਿਧਾਇਕ ਹੈ ਉਹ ਗਏ ਸੀ, ਉਹਨਾਂ ਦਾ ਵੀ ਉੱਥੇ ਕਿਸਾਨਾਂ ਨੇ ਉਹਨਾਂ ਨੂੰ ਗੱਲਬਾਤ ਨਹੀਂ ਕੀਤੀ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਪੰਜਾਬ ਦੇ ਜਿਵੇਂ ਇਸ ਵਾਰ ਚੱਲ ਰਿਹਾ ਸੀ ਕਿ ਭਗਵੰਤ ਮਾਨ ਨੇ ਕਿਹਾ ਸੀ ਕਿ ਐਤਕੀ ਕਿਸਾਨਾਂ ਨੂੰ ਦਿੱਕਤਾਂ ਨਹੀਂ ਆਉਣਗੀਆਂ, ਤੇ ਸਭ ਤੋਂ ਵੱਡੀ ਅਪਡੇਟ ਮੈਂ ਤੁਹਾਨੂੰ ਦੇ ਵੀ ਚੁੱਕਿਆ, ਦੁਬਾਰਾ ਦੇ ਦੇਣਾ ਕਿ ਗੁਰੂ ਰੰਧਾਵਾ ਨੇ 10 ਏਕੜ ਜਿਹੜੇ ਕਿਸਾਨ ਦੀ ਜ਼ਮੀਨ ਸੜੀ ਸੀ, ਜਿਹਦੀ ਇਕਲੌਤੀ ਬੇਟੀ ਹੈ, ਉਹਨੇ ਪੋਸਟ ਪਾਈ ਸੀ ਬੇਟੀ ਨੇ ਫੇਸਬੁੱਕ ਤੇ, ਤਾਂ ਗੁਰੂ ਰੰਧਾਵਾ ਨੇ ਇੱਕ ਬਹੁਤ ਵਧੀਆ ਖੁਸ਼ਖਬਰੀ ਦਿੱਤੀ ਹੈ। ਉਹਨਾਂ ਨੇ ਕਿਹਾ ਸਰਕਾਰ ਕੁਝ ਕਰੇ ਨਾ ਕਰੇ, ਮੈਂ ਕਿਸਾਨ ਦਾ ਮੁੰਡਾ, ਮੈਂ ਕਿਸਾਨ ਦਾ ਖੜਿਆ, ਸਾਰੀ ਜ਼ਮੀਨ ਦਾ ਉਹਦਾ ਖਰਚਾ ਮੈਂ ਦੇਵਾਂਗਾ। ਔਰ ਗੁਰੂ ਰੰਧਾਵਾ ਨੇ ਇਹ ਵੀ ਕਹਿ ਦਿੱਤਾ ਕਿ ਉਸ ਲੜਕੀ ਦਾ ਪੂਰਾ ਪੜ੍ਹਾਈ ਦਾ ਖਰਚਾ ਵੀ ਉਹ ਕਰਨਗੇ। ਸੋ ਦੋਸਤੋ, ਜੇਕਰ ਅੱਜ ਪੰਜਾਬੀ ਸਿੰਗਰ ਜਾਂ ਅਜਿਹੇ ਲੋਕ ਅੱਗੇ ਆ ਰਹੇ ਨੇ, ਕਿਸੇ ਦੀ ਬਾਂਹ ਫੜ ਰਹੇ ਨੇ, ਤਾਂ ਅੱਜ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਜਾਗਣ ਦੀ ਲੋੜ ਹੈ। ਜਿਹੜੇ ਕਿਸਾਨ ਭਰਾਵਾਂ ਦਾ ਐਤਕੀ ਬਹੁਤ ਨੁਕਸਾਨ ਹੋਇਆ, ਉਹਨਾਂ ਦੀ ਬਾਂਹ ਫੜਨ ਲੋੜ ਹੈ, ਉਹਨਾਂ ਨੂੰ ਹੌਸਲਾ ਦੇਣ, ਕਿਉਂਕਿ ਕਿਸਾਨ ਅੰਨਦਾਤਾ ਹੈ। ਜੇਕਰ ਉਹ ਸਹੀ ਤਰੀਕੇ ਨਾਲ ਆਪਣਾ ਕੰਮ ਕਰਨਗੇ, ਕਣਕ ਆਏਗੀ ਤਾਂ ਅਸੀਂ ਘਰਾਂ ਵਿੱਚ ਬਹਿ ਕੇ ਆਰਾਮ ਨਾਲ ਰੋਟੀ ਖਾ ਸਕਾਂਗੇ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਅੱਜ ਮੁੱਦਾ ਸੀ। ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉੱਤਾ ਤੁਸੀਂ ਦੇਖਦੇ ਰਹੋ aone punjabi tv.